ਕੀ ਨਾਮ ਹੈ ਬੇਟਾ?
ਜਗਸੀਰ ਸਿੰਘ।
ਪਿੰਡ ਕਿਹੜਾ?
ਰਣੀਕੇ।
ਕਿੰਨਾ ਟਾਈਮ ਪਹਿਲਾਂ ਇਸ ਮੇਰੇ ਕੋਲੇ?
ਅਸੀਂ ਆਏ ਸੀ ਵੀਰੇ ਪੱਚੀ ਕੁ ਦਿਨ ਪਹਿਲਾਂ।
ਪੱਚੀ ਕੁ ਦਿਨ। ਹੁਣ ਕੱਦ ਕਿੰਨੇ ਦਾ ਫਰਕ ਪਿਆ?
ਹੁਣ ਇੱਕ ਇੰਚ ਦਾ ਫਰਕ ਪਿਆ ਗਾ।
ਸਹੀ ਪਿਆ, ਝੂਠ ਤਾਂ ਨਹੀਂ ਬੋਲ ਰਿਹਾ?
ਨਹੀਂ ਨਹੀਂ ਵੀ, ਕੋਈ ਝੂਠ ਨਹੀਂ ਹੈਗਾ, ਸਹੀ।
ਦੇਖੋ, ਕਈ ਵੀਰ ਕਹਿ ਦਿੰਦੇ ਆ ਕਿ ਤੁਸੀਂ ਫੇਸ ਬਲਰ ਕਰਦੇ ਹੋ ਜਾਂ ਫੇਸ ਲੁਕੋ ਦਿੰਦੇ ਹੋ। ਵੀਰੇ, ਤੁਸੀਂ ਆ ਜਾਓ, ਜਿਹੜੇ ਨੂੰ ਐਵੇਂ ਡਾਊਟ ਆ ਵੀ ਫੇਸ ਕਾਹਤੋਂ ਲੁਕਾਉਂਦਾ, ਤੁਹਾਡੀ ਫੇਸ ਐਵੇਂ ਹੀ ਦਿਖਾਊਂਗਾ ਲੋਕਾਂ ਨੂੰ ਜਿਵੇਂ ਤੁਸੀਂ ਕਹੋਗੇ। ਜੇ ਕਹੋਗੇ ਬਲਰ ਕਰਨੀ ਹੈ, ਬਲਰ ਕਰ ਦੂੰਗਾ। ਜੇ ਕਹੋਗੇ ਸਾਹਮਣੇ ਦਿਖਾਉਣੀ ਤਾਂ ਸਾਹਮਣੇ ਦਿਖਾ ਦੂੰ। ਯਾਰ, ਜਦੋਂ ਮੈਂ ਇੰਨਾ ਕਹਿ ਰਿਹਾ ਕਿ ਅਗਰ ਕੱਦ ਦਾ ਫਰਕ ਨਾ ਪਿਆ ਤਾਂ ਦਸ ਦਿਨਾਂ ਬਾਅਦ ਮੇਰੇ ਕੋਲੇ ਆ ਜਿਓ, ਦਸ ਦਿਨਾਂ 'ਚ ਰਿਜ਼ਲਟ ਨਾ ਆਇਆ ਤਾਂ ਦਵਾਈ ਵਾਪਸ ਕਰ ਦਿਓ। ਜਿੰਨੇ ਤੁਹਾਡੇ ਡਾਕਟਰ ਦੀ ਪਰਚੀ ਛੱਡ ਕੇ ਜਾਂ ਜਿਹੜੀ ਖੁੱਲੀ ਦਵਾਈ ਹੋਊਗੀ ਉਹਨੂੰ ਛੱਡ ਕੇ ਬਾਕੀ ਸਾਰੇ ਪੈਸੇ ਵਾਪਸ ਹੋ ਜਾਣਗੇ। ਫੇਸ ਮੈਂ ਤਾਂ ਨਹੀਂ ਦਿਖਾਉਂਦਾ ਕਿਉਂਕਿ ਬੱਚੇ ਦੇ ਘਰੋਂ ਪਰਮਿਸ਼ਨ ਨਹੀਂ ਹੈਗੀ। ਆਪਾਂ ਬਿਨਾਂ ਪਰਮਿਸ਼ਨ ਕਿਸੇ ਦੀ ਫੇਸ ਨਹੀਂ ਦਿਖਾ ਸਕਦੇ। ਬਾਕੀ ਜਿਹੜੇ ਨੂੰ ਕੋਈ ਦੁੱਖ ਤਕਲੀਫ ਹੈ ਭਾਈ, ਉਹਦੇ ਲਈ ਮਾਫੀ ਚਾਹੁੰਦਾ ਕਿ ਮੈਂ ਬਿਨਾਂ ਪਰਮਿਸ਼ਨ ਤੋਂ ਕਿਸੇ ਦੀ ਫੇਸ ਨਹੀਂ ਦਿਖਾ ਸਕਦਾ।